ਉਹ ਚਲੋ ਵੀ ਜੈਕਾਰਾ ਤਾਂ ਲਾਓ, ਹੁਣ ਆਪਾਂ ਬਾਬੇ ਦੇ ਚੱਲੇ ਆ। ਖਾਲਸਾ, ਸਤਿ ਸ੍ਰੀ ਅਕਾਲ।
ਲੈ।
ਕੀ ਹੋ ਸਲਾਂਸਰ ਦੇ ਕੋਲੇ ਖੜ ਗਈ ਮਗਰ। ਭੈਣੇ ਅੱਖ ਲੱਗ ਗਈ। ਸਾਰਾ ਕੁਝ ਸਵਾਦ ਆ। ਚਲੋ ਵੀ 4 ਵੱਜ ਗਏ। ਚਲੋ, ਚਲੋ, ਚਲੋ ਸਰਕਾਰ। ਕੀ ਹੋ ਗਿਆ? ਕੀ ਕਰਤਾ?
ਲੈ।
ਕੀ ਹੋ ਸਲਾਂਸਰ ਦੇ ਕੋਲੇ ਖੜ ਗਈ ਮਗਰ।
ਨਹੀਂ, ਮੈਂ ਡਿੱਗੀ 'ਚ ਕੱਪੜੇ ਰੱਖਣ ਲੱਗੀ ਸੀ। ਹੁਣ ਕੀ ਕਰੂੰ?
ਹੁਣ ਧੋ ਲਾ ਇਹਨੂੰ।
ਹਾਂ, ਇਹ ਧੋ ਕੇ ਤਾਂ ਨਿਕਲਣਾ ਏ। ਹੁਣ ਫਿਰ ਲੈ ਜਾਊਂ ਇਹ। ਹੈਂ? ਰੁਕ ਜਾ, ਮੈਂ ਲੀੜੇ ਬਦਲ ਲੈਣ ਦੇ ਭੈਣੇ।
ਉਹ ਚੱਲ ਇਹਦਾ, ਓਏ ਨਹੀਂ, ਉਹ ਧੋ ਲਾ ਇਹਨੂੰ, ਐਂ ਕਰ, ਇਹਨੂੰ ਧੋ ਲਾ। ਉਹ ਲੈ ਜਾਣਾ।
ਤੇਲ ਆ।
ਉਹ ਤੇਲ ਨਹੀਂ ਹੈਗਾ, ਧੂੰਆਂ ਹੀ ਆ। ਚਲੋ ਯਾਰ, 4:30 ਤਾਂ ਅੱਗੇ ਹੋ ਗਏ। ਉਹ ਲੀੜਿਆਂ ਨੂੰ ਕੌਣ ਨਹੀਂ ਹੁੰਦਾ ਯਾਰ, ਉੱਥੇ ਉਹ ਕਰ ਲਾ।
ਆ ਭੈੜਾ ਲੱਗਦਾ।
ਓਏ ਉੱਥੇ ਕਰ ਲਾ ਮਾੜਾ ਜਿਹਾ, ਧੋ ਕੇ ਦੇਖ, ਧੋ ਕੇ ਦੇਖ। ਉਹ ਸਲਾਂਸਰ ਦੇ ਮਗਰ ਖੜ ਗਈ ਗੱਡੀ ਦੇ ਜਾ ਕੇ, ਉਹਨੇ ਧੂੰਆਂ ਮਾਰਿਆ। ਹਾਂ, ਹੋ ਗਿਆ ਸਾਫ਼? ਹੋ ਜਾਣਾ।
ਮੈਂ ਤਾਂ ਸਾਬਣ ਨਾਲ ਲਊ ਇਹਦੀ।
ਦਿਖਾ। ਓਏ ਹੋ ਜਾਣਾ, ਹੋ ਜਾਣਾ, ਕੁਛ ਨਹੀਂ ਹੁੰਦਾ। ਤੈਨੂੰ ਪਤਾ ਨਹੀਂ ਲੱਗਾ ਮਗਰ ਜਾ ਕੇ ਖੜ ਗਈ।
ਪਤਾ, ਮੈਂ ਨਾ ਡਿੱਗੀ ਕੋਲੇ ਖੜੀ ਆ, ਮੈਂ ਕਿਹਾ ਚੱਲ ਡਿੱਗੀ 'ਚ ਕੱਪੜੇ ਰੱਖ
ਨਹੀਂ, ਮੈਂ ਲਾਹ ਆਉਂਦੀ ਆ, ਮੈਂ ਲੀੜੇ ਭਰਾਵਾ।
ਡੈਡੀ ਆ ਜਾ, ਡੈਡੀ ਦਊ ਰਾਸ਼ਨ ਹੁਣ। ਚੱਲ, ਉਹ ਘੰਟਾ ਲਾ ਦੇਣਾ ਹੁਣ ਤੂੰ ਆਈ।
ਨਹੀਂ, 2 ਮਿੰਟ ਲੱਗਣੇ।
ਤੇਲ ਪਾ ਲਿਆ ਕਰ, ਸਲਾਂਸਰ ਮਗਰ ਖੜ ਗਈ। ਲੈ ਹੁਣ ਵੀ ਉਹੀ ਪਾ ਕੇ ਆਈ ਆ, ਅੱਧਾ ਘੰਟਾ ਊਂ ਖਰਾਬ ਕਰਾਤਾ ਸਾਡਾ ਤੂੰ।
ਹੈਂ?
ਧੋ ਕੇ ਪ੍ਰੈਸ ਕਰਕੇ।
ਲੈ।
ਲੈ ਕੇ ਬਾਬਾ ਸਾਬਣ ਨਾਲ ਲਿਆ ਵਾ।
ਨਹੀਂ, ਤੈਨੂੰ ਪਤਾ ਨਹੀਂ ਸੀਗਾ ਮਗਰ ਖੜ ਗਈ।
ਪਤਲਾ ਸੂਟ ਕਰਕੇ ਨਾ।
ਮੰਮੀ, ਨੰਨੀ ਦੂਰ ਨੂੰ ਹੋਇਆ ਮਾੜੇ।
ਨਹੀਂ ਮੰਮੀ, ਤੂੰ ਮਾੜੇ ਮੂੰਹ।
ਚਲੋ, ਚਲੋ ਕਰਾਂ।
ਇੱਕ ਮਿੰਟ ਨਿਕਲ।
4:30 ਹੋ ਗਏ ਬਈ।
ਇੱਕ ਮਿੰਟ ਰੁਕੋ, ਇੱਕ ਮਿੰਟ।
ਜੈਕਾਰਾ ਲਾ ਲਓ।
ਬਾਹਲੀ ਭਾਰੀਆਂ ਭੈਣੇ।
ਉਹ ਚਲੋ ਵੀ ਜੈਕਾਰਾ ਤਾਂ ਲਾਓ, ਹੁਣ ਆਪਾਂ ਬਾਬੇ ਦੇ ਚੱਲੇ ਆ। ਖਾਲਸਾ, ਸਤਿ ਸ੍ਰੀ ਅਕਾਲ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਚੱਲਿਆ ਦਰਬਾਰ ਸਾਹਿਬ ਨੂੰ। ਜਾਣਾ ਤਾਂ ਸੀਗਾ ਆਪਾਂ 2 ਵਜੇ ਰਾਤ ਨੂੰ, ਆਪਾਂ ਜਾਣਾ ਤਾਂ ਸੀਗਾ ਰਾਤ 11 ਵਜੇ। ਤੇ ਚਲੋ ਡੈਡੀ ਕਹਿੰਦਾ ਵੀ 2 ਘੰਟੇ ਸੌਂ ਜਾਓ, 2 ਘੰਟੇ ਇਹੋ ਜਿਹੇ ਸੁੱਤੇ, 4 ਘੰਟੇ ਲੰਘ ਗਏ। ਹੈ ਤਾਂ ਡੈਡੀ ਨੇ ਰਾਇ ਤਾਂ ਵਧੀਆ ਦਿੱਤੀ, ਇਕੱਲੇ ਬੰਦੇ ਦਾ ਨਾਲ ਬੁੜੀਆਂ ਦੇ ਰਾਤ ਨੂੰ ਬਣਦਾ ਨਹੀਂ ਕੁਛ।
ਟਾਈਮ ਨਹੀਂ ਹੈਗਾ ਭਾਈ।
ਸਹੀ ਗੱਲ ਆ। ਹੁਣ ਤਾਂ ਫੇਰ ਵੀ ਆਪਾਂ ਨੂੰ ਆਵਾਜਾਈ ਮਿਲ ਜਾਣੀ ਆ।
ਹਾਂ, ਸਵੇਰੇ ਤਾਂ ਬਹੁਤ ਉੱਠ ਖੜਦੇ ਆ।
ਹਾਂ।
ਸਾਹ ਨਹੀਂ ਹੁੰਦਾ।
ਧੁੰਦ ਤੜਕੇ ਤੜਕੇ ਆ ਗਈ। ਓਏ ਹੋ।
ਆ ਗਈ, ਆ ਗਈ, ਆ ਗਈ, ਸ਼ੁਕਰ ਆ, ਬੜਾ ਟਾਈਮ ਨਹੀਂ ਲਵਾਇਆ।
ਆ ਲੁਧਿਆਣੇ ਚ ਚੜ੍ਹਦੇ ਹੁੰਦੇ ਅਸੀਂ।
ਆਹੋ, ਹੈਪੀ ਡਰਾਈਵਰ ਆ, ਇਹ ਲਾਲ ਝੰਡੀ ਦਿੰਦੀ ਹੁੰਦੀ ਆ ਮਗਰ ਖੜ ਕੇ, ਇਹਨੂੰ ਪਤਾ ਹੋ ਕਿਹੜੀ ਟ੍ਰੇਨ ਕਦੋਂ ਆਉਂਦੀ ਆ। ਆਹ ਟਰਾਲ। ਇਹ ਤਾਂ ਮਾਲ ਗੱਡੀ ਆ। ਐਵੇਂ ਉਹ ਛੱਪੋ ਕਹਿੰਦੀ ਆ ਜਿਵੇਂ ਟ੍ਰੇਨ ਦਾ ਟਾਈਮ ਲਿਖਿਆ ਹੁੰਦਾ ਵੀ ਇਹ ਤੇ ਆਉਂਦੇ ਆ ਅਸੀਂ। ਇਹਦਾ ਮਾਲ ਗੱਡੀ ਆ।
ਨਹੀਂ, ਡੈਡੀ ਜਗਰਾਉਂ ਤੋਂ ਲੈ ਕੇ ਆਉਂਦਾ ਨਾ।
ਉਹ ਹੋਰ ਹੁੰਦੀ ਆ, ਉਹ ਫਿਰੋਜ਼ਪੁਰ ਤੱਕ ਆਉਂਦੀ ਆ ਲੁਧਿਆਣੇ।
ਇਹ ਰੋਡ ਤਾਂ ਆਹੀ ਜਾਂਦਾ।
ਆ ਰੋਡ ਤਾਂ ਇਹੀ ਆ, ਹੋਰ ਤਾਂ ਕਿਹੜਾ ਰੋਡ ਜਾਣਾ।
ਜਗ੍ਹਾ ਜਗਰਾਉਂ ਹੀ ਜਾਣਾ ਨੇ।
ਚਲੋ ਜੀ।
ਉੱਥੇ ਮਾਨੀ ਮਾਨਾ ਤਾਂ ਗਾਂਹ।
ਜਗਰਾਵਾਂ ਹੁਣ ਇੱਧਰ ਰਹਿ ਗਏ ਆ।
ਆਹ ਤੇ ਜਗਰਾਮ ਹੀ ਆ। ਹਾਂ, ਉਹ ਇੱਥੇ ਆਉਂਦੀ ਆ ਯਾਰ, ਛੱਪੋ ਤੈਨੂੰ ਜਦੋਂ ਕਹੀ ਜਾਂਦੀ ਆ, ਤੂੰ ਮੰਨਦੀ ਨਹੀਂ ਹੁੰਦੀ ਕੀ ਗੱਲ। ਹਾਂ ਲੈ।
ਨਹੀਂ, ਡੈਡੀ ਜਗਰਾਉਂ ਤੋਂ ਲੁਧਿਆਣੇ ਲੈ ਕੇ ਆਉਂਦੇ।
ਮਾਲ ਗੱਡੀ ਤੇ। ਹੈਂ? ਉਹ ਅਸੀਂ ਤਾਂ ਕਹੀ ਯਾਰ ਮਾਲ ਗੱਡੀ ਆਈ ਆ ਹੁਣ।
ਜੀ ਤਾਂ ਸਮਾਨ ਹੀ ਇੰਨਾ ਹੁੰਦਾ ਕਿ ਮਾਰ ਇੱਕ ਵਾਰ ਯਾਦ ਹੈ, ਇੱਕ ਵਾਰ ਪੀਪੇ ਜਿਹੇ ਚ ਗਏ।
ਨਹੀਂ, ਉਦੋਂ ਬਾਅਦ ਹਾਂ ਬੰਦੇ ਵੱਧ ਗਏ, ਬੰਦੇ ਤਾਂ ਪੂਰੇ ਹੀ, ਸਮਾਨ ਵੱਧ ਗਿਆ ਸੀ ਆਪਣਾ। ਉਹ ਫਿਰ ਜੱਗੀ ਵਾਲੀ ਭੁੰਡੀ ਲੈ ਗਏ। ਉਦੋਂ ਗੱਡੀ ਵੀ ਖੜ ਗਈ ਆਪਣੀ, ਗੱਡੀ ਨੂੰ ਨੁਕਸ ਪੈ ਗਿਆ ਸੀਗਾ।
ਇੰਨਾ ਸਮਾਨ ਖਰੀਦਿਆ, ਇੰਨਾ ਸਮਾਨ ਖਰੀਦਿਆ।
ਸਹੀ ਗੱਲ ਆ, ਉਹ ਸਮਾਨ ਆਵੇ ਨਾ ਮੁੜ ਕੇ ਗੱਡੀ 'ਚ।
ਹੈਪੀ ਜਿੱਦਾਂ
ਜੱਗੀ ਵਾਲੀ ਭੁੰਡੀ ਕਰਾਈ।
ਅੱਛਾ, ਫਿਰ ਉੱਥੇ ਆ ਬੈਠੀ ਮਗਰ ਵੇਖ।
ਹਾਂ।
ਜਿੱਧਰ ਨੂੰ ਜਾਵੇ ਉਧਰ ਹੀ ਸਮਾਨ ਕੁਝ ਨਾ ਕੁਝ।
ਚਲੋ ਬਈ।
ਚਲੋ ਬਾਈ, ਚੁੱਪ।
ਜਦੋਂ ਦਾ ਦਰਿਆ ਕਰਕੇ ਬਾਹਲੀ ਆ ਧੁੰਦ। ਬੰਦੇ ਜਾਗਦੇ ਆ ਸਾਰੇ ਆਪਣੇ, ਆਉਂਦਾ ਨਹੀਂ ਗਿਆ ਸੀ ਕੋਈ। ਅੱਧੇ ਬੰਦੇ ਨੇ ਤਾਂ ਨੀਂਦ ਲਾ ਲਈ ਵਿੱਚ। ਭੈਣੇ ਤੂੰ ਵੀ ਸਾਲ ਸੌਂ ਗਈ ਸੀ ਹਨਾ? ਮੰਮੀ ਤੂੰ ਵੀ ਸੌਂ ਗਈ ਸੀ। ਨਾਨੀ ਸੁੱਤੀ ਪਈ ਆ। ਤੁਸੀਂ ਬਾਹਲੀ ਲੇਟ ਸੁੱਤੀਆਂ, ਤਾਂ ਹੀ ਤਾਂ ਉੱਠੀਆਂ ਨਹੀਂ ਫਿਰ 3 ਵਜੇ ਤੱਕ।
ਡੈਡੀ ਤਾਂ
ਇੱਕ ਵਾਰੀ ਭੈਣੇ ਤਾਂ ਮੈਂ ਤਾਂ ਮਸਾਂ ਸਭ
ਡੈਡੀ ਤਾਂ ਵਿਚਾਰਾ ਚੁੱਪ ਕਰਕੇ ਆਪਾਂ ਨੂੰ ਬੋਲਿਆ ਨਹੀਂ, ਮੈਂ ਉਹਨੇ ਇਕੱਠੀਆਂ ਹੋਈਆਂ ਹੋਈਆਂ ਨੇ ਤਾਂ ਹੀ ਮਗਜ ਮਾਰ।
ਇਹਨਾਂ ਤੱਕ ਸੱਪੋ ਤੇ ਨੰਨੀ ਤਾਂ ਉਹਨਾਂ ਨੂੰ ਸੱਚੀ ਪਤਾ ਨੀ ਕੀ ਫੋਨਾਂ ਚ ਹੁੰਦਾ, ਇੰਨਾ ਉੱਚ ਜਿਹਾ ਹੱਦੀਆਂ ਫਿਰ ਦੇਖ ਦੇਖ ਕੇ ਉਹ ਵੀ।
ਸਹੀ ਗੱਲ ਆ। ਭੈਣੇ ਅੱਖ ਲੱਗ ਗਈ? ਕੈਲੰਡਰ ਹੀ ਸੌਂ ਜਾਂਦਾ, ਫੇਰ ਘਰ ਡਰਾਈਵਰ ਸੌਂ ਗਿਆ।
ਨਹੀਂ ਨਹੀਂ ਬਈ।
ਆ ਚੜ ਗਿਆ ਦਿਨ।
ਜੀ ਆਉਂਦੀ ਆ ਨਾ।
ਹਾਂ, ਬਸ ਚੜ ਗਿਆ ਦਿਨ, ਹੁਣ ਤਾਂ ਨੇੜੇ ਹੀ ਆ ਕੰਮ। ਸੌਂਵੋ ਨਾ ਹੁਣ ਬਸ, ਹੁਣ ਤਾਂ ਦਰਸ਼ਨ ਕਰਨੇ ਆ ਜਾ ਕੇ ਆਪਾਂ। ਵਾਹਿਗੁਰੂ, ਹੋ ਗਈ ਐਂਟਰੀ ਬਈ ਅੰਮ੍ਰਿਤਸਰ। 7 ਵਜੇ ਨੂੰ ਆਪਾਂ ਦਰਬਾਰ ਸਾਹਿਬ ਪਹੁੰਚ ਜਾਣਾ, 6:45 ਹੋ ਗਏ ਨਾ, ਇੱਥੋਂ 10 ਕੁ ਮਿੰਟਾਂ ਦਾ ਰਾਹ ਰਹਿ ਗਿਆ ਆਪਣਾ ਬਸ। ਹਾਂ, 2.5 ਘੰਟੇ ਲੱਗੇ ਆਪਾਂ ਨੂੰ ਪੂਰੇ। ਆ ਹੁਣ ਤਾਂ ਸੜਕਾਂ ਸੁੰਨੀਆਂ ਪਈਆਂ, ਮੁੜਦੇ ਨੂੰ ਪੂਰਾ ਚੱਲ ਪੈਣਾ ਕੰਮ। ਪਰ ਕੀ ਹੋ ਗਿਆ, ਭੱਜਣਾ ਸੀ? ਆਏ ਜੇ ਪੈ ਗਈ ਆ। ਵਾਹਿਗੁਰੂ। ਚਲੋ ਜੀ, ਪਹੁੰਚ ਗਏ।
ਸਤਿ ਸ੍ਰੀ ਅਕਾਲ। ਤੇ ਮੈਂ ਤੁਹਾਨੂੰ ਕਿਹਾ ਤਾਂ ਸੀਗਾ ਉਧਰ ਦੀ ਚਲੋ।
ਹਾਂ, ਨੰਨੀ ਕਿੱਧਰ ਦੀ ਆ ਗਈ ਨੰਨੀ?
ਚਲੋ ਕੋਈ ਨਾ ਕੋਈ ਨਾ, ਚਲੋ ਹੁਣ ਗਾਂਹ ਤੋਂ ਪੌੜੀਆਂ ਲੱਭਦੇ ਆ। ਆਜੋ ਆਜੋ ਆਜੋ, ਗਾਂਹ ਭੱਜਿਓ। ਹਾਂ, ਉਹ ਨਹੀਂ, ਗੱਡੀ ਤਾਂ ਤਾਂ ਹੀ ਰਹਿਣੀ ਆ, ਹੁਣ ਥੱਲੇ ਥੋੜੋ ਆਇਆ ਜਾਣਾ। ਨਹੀਂ ਬਣੇ ਆਪਾਂ ਤਾਂ ਵੀ ਬਾਹਰੋਂ ਬਾਹਰ ਜਾ ਦੇਣਾ, ਉਹ ਥੱਲੇ ਨਹੀਂ ਆਉਣੀ ਗੱਡੀ ਹੁਣ, ਗੱਡੀ ਤਾਂ ਤਾਂ ਹੀ ਰਹਿਣੀ। ਆਟੋ ਤੇ ਆ ਜਾਓ ਉਧਰੋਂ, ਆਟੋ ਤਾਂ ਛੱਡ ਜੂ ਤੁਹਾਨੂੰ। ਵਾਹਿਗੁਰੂ। ਮਾੜੇ ਸਪੀਡ ਖਿੱਚੋ ਆਪਣੀ, ਫੇਰ ਵਾਰੀ ਆਊ। ਇਕੱਠ ਅੱਜ ਇੱਧਰ ਤਾਂ ਰੈਲਾ ਹੀ ਲੱਗਦਾ, ਗਾਂਹ ਜਾ ਕੇ ਪਤਾ ਲੱਗੂ। ਨਹੀਂ ਜਲਿਆਂ ਵਾਲਾ ਬਾਗ ਹੋਈ ਖੁੱਲ ਗਿਆ, ਮੁੜਦੇ ਦੇਖ ਕੇ ਜਾਵਾਂਗੇ। ਚੰਗਾ। ਰਾਮਦਾਸ ਕਰੋ। ਇੱਥੇ ਬਹਿ ਕੇ ਲਾ ਲਓ ਸਾਰੇ ਜਣੇ, ਉੱਥੇ ਫਿਰ ਜਮਾ ਕਰਾਵਾਂਗੇ। ਇੱਥੇ ਲਾ ਦੋ, ਦੇਖਿਓ। ਵਾਹਿਗੁਰੂ। ਧੰਨ ਗੁਰੂ ਨਾਨਕ। ਵਾਹਿਗੁਰੂ। 7:15 ਹੋ ਗਏ, ਲਾਈਨ ਦੇਖੋ ਕਿੱਡੀ ਲੱਗੀ ਹੋਈ ਅੱਜ। ਧੰਨ ਗੁਰੂ ਰਾਮਦਾਸ। ਇਸ਼ਨਾਨ ਕਰ ਲਿਆ ਤੇ ਹੁਣ ਚੱਲੇ ਆਂ ਗੁਰੂ ਸਾਹਿਬ ਦੇ ਦਰਸ਼ਨ ਕਰਨ। ਵਾਹਿਗੁਰੂ ਮਿਹਰ ਕਰਨ ਸਾਰਿਆਂ ਤੇ, ਸਭ ਦੀਆਂ ਮਨੋਕਾਮਨਾ ਸਤਿਗੁਰੂ ਪੂਰੀਆਂ ਕਰੇ। ਉਹ ਦੇ ਬਸ ਆ ਇੱਕ ਪੁਰਾਣੀ ਨਿਸ਼ਾਨੀ ਰਹਿ ਗਈ, ਆਹ ਪੁਰਾਣੀ ਨਿਸ਼ਾਨੀ ਰਹਿ ਗਈ। ਮੈਂ ਤਾਂ ਕਹਿੰਦਾ ਵੀ ਮੱਥਾ ਟੇਕ ਦਾਂਗੇ ਪੈਸਿਆਂ ਦਾ ਹੀ, ਪਰ ਭੈਣੇ ਤੇ ਬੇਬੇ ਕਹਿੰਦੀ ਨਹੀਂ, ਦੇਗ ਕਰਾਉਣੀ ਆ। 7:30 ਵੱਜ ਗਏ ਤੇ ਲਾਈਨ 'ਚ ਆਪਾਂ ਲੱਗ ਗਏ ਆ। ਦਰਬਾਰ ਸਾਹਿਬ ਅੱਗੇ ਵੀ ਆਉਂਦੇ ਆ, ਪਰ ਆ ਜੋ ਨਿਸ਼ਾਨ ਸਾਹਿਬ ਤੇ ਚੋਲਾ ਸਾਹਿਬ ਦੀ ਸੇਵਾ ਦੇਖਣ ਦਾ ਸਬੱਬ ਅੱਜ ਮਿਲਿਆ। ਵਾਹਿਗੁਰੂ ਲਿਖਿਓ ਇਸ ਪਵਿੱਤਰ ਰੂਹ ਵਾਸਤੇ, ਕਿਉਂਕਿ ਨਿਸ਼ਾਨ ਸਾਹਿਬ ਦੇ ਚੋਲੇ ਦੀ ਸੇਵਾ ਹਰੇਕ ਕਿਸੇ ਦੇ ਕਰਮਾਂ 'ਚ ਨਹੀਂ ਹੁੰਦੀ, ਕਰਮਾਂ ਵਾਲਾ ਹੀ ਸੇਵਾ ਕਰਦਾ। ਵਾਹਿਗੁਰੂ ਜੀ। 10:30 ਹੋ ਗਏ ਨੇ ਤੇ ਹੁਣ ਆਪਾਂ ਪਹੁੰਚੇ ਹਾਂ ਡਿਉਢੀ ਸਾਹਿਬ ਦੇ ਬਹੁਤ ਮਗਰਾਂ, ਪਰ ਹਜੇ ਵੀ ਆਪਾਂ ਤਕਰੀਬਨ ਇੱਥੋਂ ਵੀ 2-2.5 ਘੰਟੇ ਲੱਗਣਗੇ ਦਰਸ਼ਨ ਕਰਨ ਨੂੰ। ਲਾਈਨ ਜਿੱਥੋਂ ਸ਼ੁਰੂ ਹੋਈ ਸੀ ਉਦੋਂ ਵੀ ਲੰਮੀ ਹੋ ਚੁੱਕੀ ਆ, ਮੈਨੂੰ ਲੱਗਦਾ ਵੀ ਬੇਰੀ ਸਾਹਿਬ ਤੱਕ ਪਹੁੰਚ ਜਾਣੀ ਆ ਲਾਈਨ ਹੌਲੀ ਹੌਲੀ। ਆਹ ਦੱਸੋ ਵੀ ਜਿਹਨੂੰ ਪਤਾ ਕਿਹੜੀ ਚੀਜ਼ ਆ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਕਿਹਨੇ ਇਹ ਇੱਥੇ ਲਵਾਈ ਸੀਗੀ, ਜ਼ਰੂਰ ਦੱਸਿਓ ਜਿਹਨੂੰ ਪਤਾ। ਦਰਬਾਰ ਸਾਹਿਬ ਦੇ ਵਿੱਚ ਸੋਨੇ ਦੀ ਸਫਾਈ ਚੱਲ ਰਹੀ ਆ ਤੇ ਦੱਸਣ ਚਾਹੁੰਦਾ ਵੀ ਜਿਹੜੀ ਸੋਨੇ ਦੀ ਸਫਾਈ ਦੀ ਸੇਵਾ ਲਈ ਸੰਗਤ ਆਉਂਦੀ ਆ, ਉਹ ਇੰਗਲੈਂਡ ਤੋਂ ਆਉਂਦੀ ਆ। ਗੁਰੂ ਸਾਹਿਬ ਦੇ ਬਹੁਤ ਵਧੀਆ ਦਰਸ਼ਨ ਹੋਏ ਤੇ ਹੁਣ ਆਪਾਂ ਚੱਲਾਂਗੇ ਪ੍ਰਸ਼ਾਦ ਲੈਣ।
ਆ ਜਾਓ ਜੀ, ਪ੍ਰਸ਼ਾਦ ਛਕੋ ਗੁਰੂ ਘਰ ਦਾ।
ਸ਼ੇਰਾਂ ਵਰਗੇ ਸੂਰਮੇ ਔਖੇ ਆਣ ਨਿਭਾਏ, ਸੀਤਲ ਅੱਗੇ ਭੁੱਖ ਦੇ ਕੋਈ ਪੇਸ਼ ਨਾ ਜਾਏ।
ਸੰਗਤ ਜੀ, ਇਸ ਜਗ੍ਹਾ ਦੇ ਉੱਤੇ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਜਦੋਂ ਸ਼ਹੀਦੀ ਹੋਈ ਸੀ ਤਾਂ ਉਹਨਾਂ ਦਾ ਜਿਹੜਾ ਮ੍ਰਿਤਕ ਦੇਹ ਸੀ ਇਸ ਜਗ੍ਹਾ ਦੇ ਉੱਤੇ ਡਿੱਗੀ ਸੀ ਉਹ।
10 ਵਜੇ ਮੱਥਾ ਟੇਕ ਕੇ ਹਟੀਆਂ ਆਪਾਂ ਨਾ, 10 ਵਜੇ, 10:30 ਅਸੀਂ ਬਾਹਰ ਆ ਗਏ।
ਮੈਂ ਆਇਆ 12 ਵਜੇ ਬਾਹਰ। ਚੱਲ ਗਏ ਹੁਣ ਉਧਰ ਬਾਬਾ ਟੱਲ ਦੇ।
ਚੱਲਦੇ ਰਹੋ।
ਆਹ ਦੇ ਮਗਰ ਹੀ। ਆ ਦੇ, ਉੱਠ ਖੜ।
ਬਾਬਾ ਪੱਕੀ ਪਕਾਈ ਘੱਲ ਹੈ, ਬਾਬਾ ਟੱਲ ਚੱਲ।
ਹਾਂ। ਵਾਹਿਗੁਰੂ। ਬਾਬਾ ਟੱਲ, ਪੱਕੀਆਂ ਪਕਾਈਆਂ ਘੱਲ। ਬਾਬਾ ਟੱਲ ਰਾਏ ਜੀ ਦੇ ਗੁਰਦੁਆਰਾ ਸਾਹਿਬ ਦਾ ਇਤਿਹਾਸ। ਚਲੋ ਹੁਣ ਤੁਰ ਕੇ ਚੱਲਦੇ ਆ ਪਾਰਕ ਤੱਕ।
ਨਹੀਂ ਯਾਰ।
ਕਿਉਂ? ਆਟੋ ਤੇ ਜਾਣਾ ਹੈ? ਕਿਉਂ, ਉਦੋਂ ਤਾਂ ਕਹਿੰਦੀ ਸਾਰੇ ਗੁਰਦੁਆਰੇ ਘੁੰਮਣਾ, ਗੁਰਦੁਆਰੇ ਤੇ ਤੂੰ ਇੱਕ ਨਹੀਂ ਘੁੰਮਿਆ ਗਿਆ।
ਉੱਥੇ ਬਰਨਾਲੇ ਫੇਰ ਲੈ ਜਾ।
ਆ ਮੈਂ ਨਹੀਂ ਲੈ ਕੇ ਜਾਂਦਾ ਉੱਥੇ, ਐਵੇਂ ਪੱਟੇ ਜਿਹੇ ਲਾ ਕੇ ਖਿੱਚ ਪਾ ਦਿੰਦਾ ਉਹ। ਨਹੀਂ ਨਹੀਂ, ਮੈਂ ਤਾਂ ਲੈ ਕੇ ਨਹੀਂ ਆਣਾ ਹੁਣ। ਹੁਣ ਕਿਹੜੇ ਸਹੀ ਆ, ਤੂੰ ਉਵੇਂ ਹੀ ਤੁਰਦੀ ਆ ਲੰਗ ਜਾ ਮਾਰ ਕੇ। ਚਲੋ ਐਂ ਕਰ, ਲੈ ਕੇ ਜਾਊਂਗਾ ਪਾਰਕ ਤੱਕ, ਤੁਰ ਕੇ ਚੱਲ। ਹੈਂ? ਕੋਈ ਨਾ, ਤਾਂ ਪਾਪ ਧੋਤੇ ਗਏ ਆਪਣੇ। ਤੂੰ ਤਾਂ 2 ਘੰਟੇ ਰਹੀ ਆ, ਮੈਂ 4.5 ਘੰਟੇ ਖੜਾ ਰਿਹਾ। ਹਾਂ, ਮੈਂ 7:30 ਦਾ, ਆਪਾਂ ਇਕੱਠੇ ਲਾਈਨ 'ਚ ਲੱਗੇ ਆ। ਤੁਸੀਂ ਤਾਂ ਤੁਹਾਡੀ ਲਾਈਨ ਛੋਟੀ ਸੀ, ਮੈਂ ਤਾਂ 12:30, 12 ਵਜੇ ਪੂਰੇ ਨਿਕਲ ਆਇਆ ਵਾਂ। ਇਕੱਠ ਜਮਾਂ ਹੀ ਨਹੀਂ ਘਟਿਆ, ਉਦੋਂ ਵੱਧ ਹੋ ਗਿਆ। ਦੇਖਿਆ, ਸਵੇਰੇ ਇਦੋਂ ਹੈ ਨਹੀਂ ਸੀ ਇੰਨਾ, ਦੇਖਿਆ ਨਾ। ਬਾਹਲਾ ਔਖਾ ਸੱਚੀਂ ਆ ਪਾਰਕਿੰਗ ਦਾ ਵੀ। ਪੈਸੇ ਤਾਂ ਲੈ ਲੈਂਦੇ ਆ, ਪਰ ਕੋਈ ਮੈਨੇਜਮੈਂਟ ਨਹੀਂ ਹੈਗੀ ਪਾਰਕਿੰਗ ਦੀ। ਕੋਈ ਗੱਡੀ ਕਿੱਥੇ ਲਾ ਜਾਂਦਾ, ਕੋਈ ਕਿੱਥੇ ਲਾ ਜਾਂਦਾ। ਆਹ ਦੇਖੋ, ਜਿੱਧਰ ਦੀ ਗੱਡੀਆਂ ਥੱਲੇ ਉਤਰਨੀਆਂ, ਉੱਧਰ ਦੇ ਦੋਹਾਂ ਪਾਸਿਆਂ ਦੇ ਗੱਡੀਆਂ ਖੜੀਆਂ ਵਾ। ਕੋਈ ਰੂਲ ਨਹੀਂ, ਕੋਈ ਰੈਗੂਲੇਸ਼ਨ ਨਹੀਂ, ਕੋਈ ਸਿਕਿਉਰਿਟੀ ਗਾਰਡ ਨਹੀਂ, ਨਾ ਗੱਡੀ ਲਵਾਉਣ ਵੇਲੇ, ਨਾ ਗੱਡੀ ਲੁਹਾਉਣ ਵੇਲੇ। ਸਾਰਾਗੜ੍ਹੀ ਪਾਰਕਿੰਗ ਆ ਦਰਬਾਰ ਸਾਹਿਬ ਦੇ ਜਿਹੜੀ ਉੱਪਰ ਆ, ਸਾਰੇ ਜਾਣਦੇ ਹੀ ਆ। ਤੇ ਆਹ ਦੇਖੋ ਕਿੱਡਾ ਕਿੱਡਾ ਜਾਮ ਆ। 1.5 ਘੰਟਾ ਤਾਂ ਮੈਨੂੰ ਇੱਥੇ ਵਿੱਚ ਬੈਠੇ ਨੂੰ ਹੋ ਗਿਆ ਗੱਡੀ ਦੇ, ਬਈ ਹੁਣ ਵੀ ਨਿਕਲੂ, ਹੁਣ ਵੀ ਨਿਕਲੂ। ਕੋਈ ਕਿੱਧਰੋਂ ਲਿਆ ਕੇ ਵਾੜ ਦਿੰਦਾ, ਕੋਈ ਕਿੱਧਰੋਂ ਲਿਆ ਕੇ ਗੱਡੀ ਵਾੜ ਦਿੰਦਾ। ਕੋਈ ਸਿਸਟਮ ਹੀ ਹੈ ਨਹੀਂ ਯਾਰ। ਪਹਿਲੀ ਗੱਲ ਆ, ਜਿਹੜੀ ਸਾਰਾਗੜ੍ਹੀ ਪਾਰਕਿੰਗ ਦੀ ਮੈਨੇਜਮੈਂਟ ਆ, ਉਹਨੂੰ ਇੱਕੋ ਹੀ ਰਿਕੁਐਸਟ ਕਰਦੇ ਆ ਵੀ ਜਿਹੜੀ ਸਿਕਿਉਰਿਟੀ ਆ ਇੱਥੇ ਵਧਾਈ ਜਾਵੇ, ਕਿਉਂਕਿ ਗੱਡੀ ਲਵਾਉਣ ਵਾਲੇ ਬੰਦੇ ਬਹੁਤ ਘੱਟ ਆ। ਇੱਕ ਫਲੋਰ ਦੇ ਉੱਤੇ ਬੰਦੇ ਲਾਏ ਜਾਣ ਜਿਹੜੇ ਗੱਡੀਆਂ ਲਵਾਉਣ ਤੇ ਗੱਡੀਆਂ ਕਢਾਉਣ ਵੀ, ਜਿਹਦੇ ਨਾਲ ਆ ਜਿਹੜਾ ਇਕੱਠ ਆ ਇੰਨਾ ਨਾ ਹੋਵੇ ਗੱਡੀਆਂ ਦਾ ਤੇ ਲੋਕਾਂ ਦਾ ਜਿਹੜਾ ਟਾਈਮ ਆ ਉਹ ਬਚ ਸਕੇ। ਇੱਕੋ ਤੁਹਾਨੂੰ ਬੇਨਤੀ ਕਰਦੇ ਆ, ਜੇ ਤੁਹਾਡੇ ਤੱਕ ਵੀਡੀਓ ਪਹੁੰਚਦੀ ਆ। ਉਧਰੋਂ ਨਾ ਤਾਂ ਮੰਮੀ ਤੋਂ ਤੁਰਿਆ ਜਾਂਦਾ, ਨਾ ਭੈਣ ਹੁਣਾਂ ਤੋਂ, ਭੈਣ ਵੀ ਬਿਮਾਰ ਹੋ ਗਈ। ਉਹਨਾਂ ਨੂੰ ਆਟੋ ਲੈ ਕੇ ਪਹਿਲਾਂ ਤੋਰਤਾ ਵੀ ਆਹ ਪੌੜੀਆਂ ਨਹੀਂ ਚੜ੍ਹੀਆਂ ਜਾਣੀਆਂ।
ਮੈਨੂੰ ਹੁਣ ਕੀ ਪਤਾ ਇਹ ਵੀ ਇੱਥੇ ਉਹਨਾਂ ਨਾਲੋਂ ਵੱਧ ਮੈਨੂੰ ਟਾਈਮ ਲੱਗ ਜਾਣਾ। ਹੁਣ 1.5 ਘੰਟੇ ਦੀ ਉਹ ਫੋਨ ਕਰੀ ਜਾਂਦੀਆਂ। ਗੱਡੀ ਲੈਣ ਲੱਗੀ ਆ, ਐਂ ਤਾਂ ਲੱਗੀ ਵੀ ਆ, ਤਾਂ ਤੋਂ ਮੈਂ ਹੁਣ ਥੱਲੇ ਉਤਰਿਆ, ਦੇਖ ਲਓ 1.5 ਘੰਟਾ ਹੋ ਗਿਆ। ਮੇਰਾ ਤਾਂ ਇਰਾਦਾ ਇਹਨਾਂ ਨਾਲ ਅੱਜ ਮੈਂ ਗੱਲ ਕਰਕੇ ਜਾਵਾਂ, ਯਾਰ ਤੁਸੀਂ ਪੈਸੇ ਕਾਹਦੇ ਲੈਂਦੇ ਹੋ? ਪੈਸੇ ਲੈਣ ਨੂੰ ਉੱਥੇ ਮਿੰਟ ਹੀ ਸ਼ਟਰ ਜਾਂ ਥੱਲੇ ਛੱਡ ਦਿੰਦੇ ਹੋ। ਪੈਸੇ ਲੈਣ ਦੀ ਤਾਂ ਬਹੁਤ ਕਾਹਲੀ ਆ, ਪੈਸੇ ਲੈਣ ਨੂੰ ਤਾਂ ਮਿੰਟੋ ਮਿੰਟ ਹੀ ਆ ਗਿਆ। ਉਹ ਦੇਖ ਲਓ ਲੈ ਵੀ ਟਿਕਟਾਂ ਇੱਥੋਂ ਹੀ ਕੱਟ ਦਗੇ, ਪੈਸੇ ਨਹੀਂ ਛੱਡਣੇ, ਇੰਤਜ਼ਾਮ ਨਹੀਂ ਕਰਨਾ। ਪਰ ਬਾਈ ਇੰਨਾ ਟਾਈਮ ਕਾਹਤੋਂ ਲਾਤਾ ਯਾਰ?
ਪੈਸੇ ਪਰਚੀ ਨਹੀਂ ਕੱਢ ਕੇ ਰੱਖਦੇ ਭਾਜੀ।
ਯਾਰ 1.5 ਘੰਟਾ ਹੋ ਗਿਆ ਸਾਨੂੰ ਖੜਿਆਂ ਨੂੰ ਯਾਰ।
ਲੱਭਣ ਲੱਗ ਜਾਂਦੇ। ਪਰਚੀ ਦਿਓ, ਪਰਚੀ ਦਿਓ ਪਰਚੀ।
ਪਰਚੀ ਤਾਂ ਲੈ ਲਓ, 1.5 ਘੰਟਾ ਹੋ ਗਿਆ ਬਾਈ। ਪਹਿਲਾਂ ਤਾਂ ਧੁੱਪੇ ਖੜੇ, ਕੋਈ ਸਿਕਿਉਰਿਟੀ ਦਾ ਇੰਤਜ਼ਾਮ ਕਰ ਲਓ ਯਾਰ, ਨਾ ਗੱਡੀ ਚੱਜ ਨਾਲ ਲਵਾਉਂਦੇ ਹੋ।
ਉਹ ਬੜੇ ਭਾਈ ਪਤਾ ਹੈਗਾ ਪੈਸੇ ਪਰਚੀ ਦੇਣੇ ਆ, ਬੰਦਾ ਪੈਸੇ ਕੱਢ ਕੇ ਰੱਖੇ ਪਹਿਲਾਂ ਹੀ, ਲੱਭਣ ਲੱਗ ਜਾਂਦੇ ਆ।
ਗੱਲ ਲੱਭਣ ਦੀ ਥੋੜ੍ਹਾ ਹੁੰਦੀ ਆ, ਆਪਦੀ ਗਲਤੀ ਨਹੀਂ ਨਾ ਮੰਨਣੀ ਤੁਸੀਂ। ਤਰੋ ਇਕੱਠ ਜਮਾ ਹੀ ਨਹੀਂ ਅੱਜ, ਘਟਣਾ ਹੀ ਨਹੀਂ ਮੈਨੂੰ ਲੱਗਦਾ ਜਿਹੜੇ ਹਿਸਾਬ ਨਾਲ। ਤੇ ਫੇਰ ਗੱਡੀ ਤੇ ਗੱਡੀ ਤਾਂ ਵੀ ਖੜੀ ਪਈ ਆ। ਨਹੀਂ ਹੁਣੀ ਤਾਂ ਅੱਛਾ ਇੱਧਰ ਆ ਗਈਆਂ, ਭਰਾਵਾਂ ਦੇ ਢਾਬੇ ਤੇ ਜਾ ਵੜੀਆਂ ਹੈ। ਚਲੋ ਭਰਾਵਾਂ ਦੇ ਢਾਬੇ ਤੇ ਚੱਲ ਵੜਦੇ ਆ ਜੀ ਫਿਰ। ਬੜਾ ਟਾਈਮ ਲੱਗਾ ਪਾਰਕਿੰਗ ਨੂੰ ਤਾਂ ਅੱਜ।
ਹਾਂਜੀ, ਪਾਰਕਿੰਗ ਬਹੁਤ
ਓਏ ਹਾਏ ਓਏ, ਮੈਂ ਤਾਂ ਬਹੁਤ ਬੋਲ ਕੇ ਆਇਆ ਉਹਨਾਂ ਨੂੰ, ਮੈਂ ਕਿਹਾ 1.5 ਘੰਟਾ ਹੋ ਗਿਆ ਤੁਹਾਨੂੰ, ਸਾਡੇ ਤਾਂ ਬੰਦੇ ਵੀ ਉੱਠੇ। ਹੁਣ ਕੀ ਕਰਾਇਆ? ਕੁਲਚੇ ਨਹੀਂ ਕਰਾਏ ਹੁਣ ਨੰਨੀ? ਕੁਲਚੇ, ਅੰਮ੍ਰਿਤਸਰੀ ਕੁਲਚੇ।
ਅੱਜ ਮੇਰੇ ਜੀਜੇ ਕੀ ਪਸੰਦ ਹੈ ਕੁਝ। ਉੱਤੇ ਕੀ ਕरें?
ਉਹ ਨਹੀਂ ਉੱਥੇ ਨਹੀਂ ਗਈ ਜਿੱਥੇ ਉਹਨੂੰ ਦੱਸਿਆ ਸੀਗਾ ਕੁਲਚਾ ਲੈਣ।
ਇਹ ਵੀ ਇਹਨੇ ਬਤਾਇਆ।
ਆ ਹੋਇਆ ਤਾਂ ਦੂਰ ਥੋੜਾ ਜਿਹਾ ਫਰਕ ਨਾ, ਪਰ ਉਹਨਾਂ ਦਾ ਸਵਾਦ ਵਾਲਾ ਹੁੰਦਾ।
ਆਪਨੇ ਖਾਇਆ?
ਚੱਲ ਖਾ, ਉਹਨਾਂ ਦਾ ਤਾਂ ਮੈਂ ਖਾਦਾ, ਕੁਲਚਾ ਲੈਣ ਵਾਲਾ ਦਾ ਖਾਦਾ, ਇਹਨਾਂ ਦਾ ਖਾ ਕੇ ਦੇਖਦਾ।
ਇਹਨਾਂ ਦੇ ਵੀ
ਨੰਨੀ ਨੇ ਆਪਦੇ ਜੀਜੇ ਨੂੰ ਪੁੱਛ ਛੱਡਿਆ, ਐ ਨਹੀਂ ਕਿਹਾ ਇਹਨਾਂ ਦਾ ਵਧੀਆ ਹੁੰਦਾ ਜੀ, ਐ ਕਿਹਾ ਹੋਣਾ ਹਨਾ ਉਹਨੇ, ਐ ਨੰਨੀ?
ਉਹ ਵਿਚਾਰਾ ਇਹ ਵੀ ਨਹੀਂ ਦੱਸਿਆ ਤੇ ਦੱਸਿਆ ਜੇ ਸੁੱਤਾ ਪਿਆ ਕਿ ਜਾਗਦਾ।
ਆਹ ਕੀ ਕਰਾਇਆ? ਇਹ ਕੀ ਕਰਾਇਆ ਤੁਸੀਂ?
ਇਹ ਦੇਖੋ, ਇਹ ਦੇਖ ਲਓ।
ਕੀ ਆ ਇਹ ਨੰਨੀ, ਕਰਾਇਆ ਕੀ ਆ ਤੂੰ? ਸਾਰਾ ਕੁਝ ਸਵਾਦ ਆ। ਟਾਈਮ ਹੋ ਗਿਆ 3:30।
3:30।
ਭਰਾਵਾਂ ਦੇ ਢਾਬੇ ਤੋਂ ਲੈ ਲਈ ਛੁੱਟੀ, ਭੈਣਾਂ ਬਹਿ ਗਈਆਂ ਵਿੱਚ ਗੱਡੀ ਦੇ। ਹੁਣ ਆਪਾਂ ਚੱਲੇ ਆ ਪੇਟ ਪੂਜਾ ਕਰਕੇ। ਚਲੋ ਹੁਣ ਰਾਹ 'ਚ ਕਿਤੇ ਨਹੀਂ ਰੋਕਣਾ।
ਲੋ ਹੁਣ ਬੋਲੇ ਸੋ ਨਿਹਾਲ।
ਤੁਸੀਂ ਲੰਗਰ ਵੀ ਛਕਿਆ ਹੈ, ਫੇਰ ਇੰਨੀ ਹਰੀ ਭੁੱਖ ਲੱਗ ਗਈ ਘੰਟੇ 'ਚ ਹੀ।
3 ਦਿਨ ਫੇਰ 12 ਪਿਆ।
ਉਹ ਸਿਰ ਤੁਹਾਡਾ ਤਾਂ ਹੀ ਦੁਖਦਾ, ਤੁਸੀਂ ਰਾਤ ਸੁੱਤੀਆਂ ਨਹੀਂ ਟਾਈਮ ਨਾਲ।
ਫੇਰ ਪਾਲੋ ਭੈਣ ਉੱਠ ਕੇ ਕਦੇ ਕਿੱਧਰ ਪੈ ਜਾ ਕਦੇ ਕਦੇ ਕਿੱਧਰ, ਹਾਏ ਮੇਰੇ ਰੱਬਾ ਨਾ ਮੈਨੂੰ ਸਮਝ ਨਾ
ਨਹੀਂ ਮਰੀ। ਇੱਕ ਜਣੀ ਇੱਧਰ ਮੇਰੇ ਇੰਦਰਜੀਤ, ਇੱਕ ਜਣੀ ਇੱਧਰ ਪਈ, ਇੱਕ ਜਣੀ ਇੱਧਰ ਪਈ।
ਹਾਂ
ਉਹ
ਆ ਤੁਸੀਂ ਬੰਦਾ ਤਾਂ ਦੇਖ ਲਓ ਵੀ ਕਿਹਦਾ ਕੱਲਾ ਬੰਦਾ ਬੈੱਡ ਤੇ ਪੈਣ ਵਾਲਾ, ਤੁਸੀਂ ਤਿੰਨ ਜਾਣੇ ਪਾ ਲਿਆ, ਇੱਕ ਉਧਰ ਨਾ ਉਹ ਪੈਣੇ।
ਕਾ
ਪਤਾ ਤੈਨੂੰ ਕਾਹਤੋਂ ਪਾਇਆ ਸੀ?
ਹਾਂ
ਵੀ 19 ਕੁ ਥਾਂ ਦੇਤੀ ਤੈਨੂੰ, ਹਿੱਲ ਨਾ ਸਕੇ। ਜੇ ਇੱਧਰ ਪਾਛਾ ਮਾਰੇ ਉਹ ਪੈ ਗਈ, ਇੱਧਰ ਪਾਛਾ
ਬਹੁਤ
ਭਾਈ ਕਿਵੇਂ ਚੱਕ
ਮਾਰੇ ਉਹ ਪੈ ਗਈ। ਬਸ
ਇੰਦੀ ਦੇ ਪਰ ਦੋਨੇ ਇਹਨਾਂ ਨੇ ਕਸੂਤੀ ਸੌਣੀਆਂ, ਇਹਨਾਂ ਲੱਤਾਂ ਸੱਟ ਕੇ ਬੰਦੇ ਨੂੰ ਮਾਰ ਦਿੰਦੀਆਂ ਦੋਨੇ।
ਜਥੇਦਾਰ ਤਾਂ ਸੌਂ ਗਏ। ਉੱਠੋ ਯਾਰ, ਗੱਲਾਂ ਮਾਰੋ, ਮੈਨੂੰ ਵੀ ਨੀਂਦ ਆ ਜਾਣੀ ਆ ਭੈਣੇ।
ਆ ਜਾਂਦੀ ਆ, ਚੰਗਾ ਚਲਾਈ ਜਾਂਦਾ ਫੋਨ।
ਨਹੀਂ ਆਉਂਦੀ ਇਹਨੂੰ, ਨਹੀਂ ਆਉਂਦੀ। ਲੈ ਸੁਣ ਲਾ।
ਕੀ ਆਠਾ ਖਾਲਸਾ ਖਾ ਕੇ ਚਾਰ ਰੋਟੀਆਂ ਪੈ ਗਈਆਂ ਹੁਣ। ਉਹ ਤਾਂ ਪਨੀਰ ਵਾਲੇ ਪਨੀਰ ਭੁਰਜੀ ਦੀ ਕੋਈ ਗਰਦ ਕੱਢੀ ਜਾਂਦੀ ਸੀ। ਦਰਿਆ ਦੇਖ ਭੈਣੇ।
ਹਾਂ, ਉਹ ਤਾਂ ਗੁਰਦੁਆਰਾ ਹਨਾ?
ਹਾਂ, ਉਹ ਗੁਰਦੁਆਰਾ ਉਧਰਲੇ ਪਾਸੇ ਰਹਿ ਜਾਂਦਾ।
ਅੱਗੇ ਆਪਾਂ ਉੱਧਰ ਦੀ ਆਉਂਦੇ ਹੁੰਦੇ ਸੀਗੇ।
ਹਾਂ, ਉਹ ਹਰੀ ਕਾ ਪੱਤਾ ਨਾ ਉੱਥੇ।
ਉਹ ਰੋਡ ਆਉਂਦੇ ਹੁੰਦੇ ਸੀ, ਉਹ ਜਮੇ ਕੋਲ ਚ ਹੀ ਆਉਂਦੇ ਹੁੰਦੇ ਸੀ।
ਹਾਂ, ਆਹ ਪਾਣੀ ਜਾਂਦਾ ਪਾਕਿਸਤਾਨ ਨੂੰ ਜਿਹੜਾ ਆਹ ਇੱਧਰੋਂ ਛੱਡ ਦਿੰਦੇ ਆ।
ਅੱਛਾ।
ਇਹਦਾ ਜਦੋਂ ਹੁਣ ਰੋਜ਼ ਨਹੀਂ ਆਏ ਸੀ, ਸਾਰਾ ਭਰ ਗਿਆ ਸੀ ਦਰਿਆ। ਮਿੱਟਣਾ ਪੂਰਾ, ਰੇਤਾ ਰੂਤਾ ਸਾਰੀਆਂ ਫਸਲਾਂ ਫਸਲਾਂ ਲੈ ਗਿਆ ਸੀ ਨਾਲ ਹੀ।
ਇਹਦੇ ਚ ਫੁੱਲ ਪਾ ਕੇ ਜਾਂਦੇ?
ਹਾਂ, ਇਹਦੇ 'ਚ ਫੁੱਲ ਪਾ ਕੇ ਜਾਂਦੇ ਆ। ਹੁਣ ਤਾਂ ਰੋਟੀ ਖਾ ਕੇ ਆਏ ਆਪਾਂ ਨੂੰ 2 ਘੰਟੇ।
ਘੰਟੇ ਹੋ ਗਏ।
ਗਾਹਾਂ ਹੋ ਗਏ 3 ਘੰਟੇ, ਕਿਉਂ ਦੋ ਪੈ ਗਿਆ?
ਪੌਣੇ ਛੇ ਹੋ ਗਏ।
ਰਾਤ ਭੱਜ ਕੇ ਆਈ ਆ, ਬੈਠੀ ਛੋਟੀ ਤਾਂ ਆਈ ਆਂ। ਗੋਲ ਗੱਪੇ ਉਹੀ ਰੇਹੜੀਆਂ ਦੇਖ ਕੇ ਗੋਲ ਗੱਪੇ ਦਾ ਢਿੱਡ ਕੱਢੀ ਫਿਰਦੀ ਐ ਐਡਾ। ਉਹਨੂੰ ਪਿਆਉ, ਜੂਸ ਪਿਆਉਂਗਾ ਅੱਜ ਮੈਂ ਤੁਹਾਨੂੰ ਗੰਨੇ ਵਾਲਾ, ਇਹਨਾਂ ਦੇ ਇੱਥੇ ਮਿਲਦਾ ਬਿਨਾਂ ਬਰਫ਼ ਤੋਂ।
ਬਸ ਤੋਂ ਆਪੇ ਵੀ ਹੁੰਦਾ ਜਿਹੜਾ।
ਹਾਂ।
ਹੱਥ ਨਾਲ ਕੱਢਦਾ।
ਨਹੀਂ, ਹੋਰ ਪੈਰਾਂ ਨਾਲ ਤਾਂ ਅੱਗੇ ਨਿਕਲਦਾ ਹੁੰਦਾ ਜੂਸ, ਹੱਥ ਨਾਲ ਨਿਕਲੂ।